ਜੋੜਦਾ, ਭੋਰਾ ਭੋਰਾ ਪਾਈ ਪਾਈ ਕਰਕੇ, ਪਿੱਛੋਂ ਜਦ ਬੱਚੇ ਏਕਣ ਕਰਨ ਹੈ, ਕਿੰਨਾ ਔਖਾ ਲੱਗਦਾ ਏ, ਕਿੰਨਾ ਦੁੱਖ ਲੱਗਦਾ। ਹੋਰ ਤੂੰ ਤਾਂ ਕਿੰਨੇ ਕੱਚੇ ਘਰ ਸਮਾਰੇ ਨੇ, ਕਿੰਨਾ ਕੁਛ ਕੀਤਾ। ਹਾਂ, ਕਸੂਰ ਕੀਹ 'ਚ ਆ? ਅੱਛਾ, ਹਾਂ, ਇੱਕ ਮਿੰਟ, ਤੇਰੀ ਤਾਈ ਆਈ ਹੋਈ ਆ। ਹਾਂ, ਤੈਨੂੰ ਪਤਾ ਗੱਲ ਦਾ? ਹੋਰ ਮੈਨੂੰ ਤਾਂ ਬਹੁਤ ਦੁੱਖ ਲੱਗਿਆ ਉਹ ਗੱਲ ਦਾ ਸੁਣ ਕੇ। ਕੋਈ ਨਾ, ਮੈਂ ਕਰਦੀ ਆਂ ਗੱਲ ਤੇਰੀ ਤਾਈ ਨਾਲ, ਫੇਰ ਕਰਦੀ ਆਂ ਫੋਨ, ਠਹਿਰ ਕੇ ਕਰੂੰ। ਹਾਂ, ਠੀਕ ਆ, ਫੇਰ ਕਰਦੀ ਆਂ। ਹਾਂ, ਦੱਸ ਕੀ ਗੱਲ ਆ? ਹੋਰ ਮੈਨੂੰ ਤਾਂ ਬਹੁਤ ਦੁੱਖ ਲੱਗਿਆ, ਮੈਨੂੰ ਤਾਂ ਪਤਾ ਲੱਗਿਆ ਬਾਂਹ ਤੋੜਤੀ ਹੈ, ਨੀ ਮੈਂ ਮਰ ਜਾਂ। ਭਾਈ ਦੇਖ, ਬਹੂ ਦਾ ਕੱਲੀ ਦਾ ਕੋਈ ਕਸੂਰ ਨਹੀਂ ਹੈਗਾ। ਕਹਿੰਦੇ ਨਹੀਂ ਹੁੰਦੇ ਸਿਆਣੇ, ਪੁੱਤਰ ਹੋਵੇ ਚੰਗਾ ਨੂੰਹ ਸੱਸ ਲੜੇ ਕਿਉਂ, ਤਵਾ ਹੋਵੇ ਭਾਰਾ ਰੋਟੀ ਸੜੇ ਕਿਉਂ, ਅਸਵਾਰ ਹੋਵੇ ਚੰਗਾ ਘੋੜਾ ਅੜੇ ਕਿਉਂ? ਹੈ ਕਿ ਨਹੀਂ? ਗੱਲਾਂ ਸੱਚੀਆਂ ਨੇ ਇਹ। ਹਾਂ, ਦੇਖ ਭਾਈ, ਤੇਰੇ ਮੁੰਡੇ 'ਚ ਕਸੂਰ ਆ। ਜਦ ਬਹੂ ਕਹਿੰਦੀ ਆ ਵੀ ਆਪਦੀ ਮਾਂ ਨੂੰ ਘਰੋਂ ਕੱਢ, ਗੱਲ ਸੁਣਨ ਵਾਲੀ ਆ। ਉਹ ਮੁੰਡਾ ਜਦੇ ਕਿਉਂ ਨਹੀਂ ਕਹਿੰਦਾ ਤੂੰ ਨਿਕਲ ਘਰੋਂ, ਤੂੰ ਘਰ ਦੀ ਕੀ ਲੱਗਦੀ ਐ? ਨਾ, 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 ਬਗਾਨੀ ਧੀ ਨੂੰ ਮਾੜੀ ਨਾ ਕਹਿ, ਪਹਿਲਾਂ ਉਹਦੇ ਪੁੱਤ ਨੂੰ ਕੋਸ। ਤੇਰੇ ਪੁੱਤ 'ਚ ਵੀ ਬਰੋਬਰ ਦਾ ਕਸੂਰ ਆ। ਕੱਲੀ ਨਹੀਂ ਕੱਢ ਸਕਦੀ, ਨਾ, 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 ਇਹ ਭੁਲੇਖਾ ਤੇਰੇ ਮਨ 'ਚ ਭੈਣ ਮੇਰੀਏ। ਹਾਂ, ਇਹ ਤਾਂ ਹੱਥਾਂ ਤੇ ਤਲੀਆਂ ਤੇ ਸਰ੍ਹੋਂ ਜਮਾਉਂਦੀਆਂ ਨੇ ਕੁੜੀਆਂ ਵੀ, ਮੁੰਡੇ ਵੀ, ਅੱਜ ਕੱਲ੍ਹ ਕੋਈ ਨਹੀਂ ਮਿੱਤ ਹੈਗਾ। ਹਾਂ, ਤੂੰ ਆਪ ਸਿਆਣੀ ਏ। ਜੇ ਮੁੰਡਾ ਕਹੇ ਵੀ ਤੂੰ ਆਪਦੇ ਮਾਂ ਬਾਪ ਦਾ ਚੱਲ ਨਿਕਲ ਜਾ, ਤੇਰੀ ਭਰਜਾਈ ਤੋਂ ਤੇਰੇ ਮਾਂ ਬਾਪ ਕਢਾਉਣ ਤੇਰੇ ਭਾਈ ਤੋਂ, ਲੈ ਜੇ ਰਹਿ, ਤੈਨੂੰ ਨਾ ਪੈਰੀਂ ਹੱਥ ਲਾਉਂਦੀ ਫਿਰੇ। ਹਾਂ, ਮੈਂ ਤੈਨੂੰ ਮੂੰਹ ਤੇ ਕਹਿਣੀ ਆ। ਲੈ ਮੈਂ ਜਾ ਕੇ ਉਹਦੀ ਭਰਜਾਈ ਨੂੰ ਉੱਥੇ ਦੱਸ ਕੇ ਆਉਣੀ ਸਭ ਕੁਛ, ਜੇ ਤੇਰੇ ਪੈਰ ਧੋ ਧੋ ਨਾ ਪੀਵੇ ਤੇਰੀ ਨੂੰਹ ਨਾਲੇ ਤੇਰਾ ਪੁੱਤ। ਹਾਂ, ਨਾਲੇ ਦੱਸੂ ਤੇਰੇ ਜਮਾਈ ਨੂੰ। ਹਾਂ, ਇਹ ਤਾਣੀ ਜੇ ਸੁਲਝਾਉਣੀ ਆ, ਜਮਾਈ ਨੂੰ ਵੀ ਦੱਸ, ਕੁੜੀ ਨੂੰ ਵੀ ਦੱਸ, ਮੁੰਡੇ ਦੇ ਸਹੁਰੇ ਵੀ ਦੱਸ, ਸਾਰੇ ਰਿਸ਼ਤੇਦਾਰੀਆਂ 'ਚ ਦੱਸ ਵੀ ਮੇਰੇ ਨਾਲ ਐਂ ਹੁੰਦਾ। ਇਹ ਤੇਰੇ ਮੁੰਡੇ 'ਚ ਹੀ ਕਸੂਰ ਆ ਸਭ ਤੋਂ ਜ਼ਿਆਦਾ। ਹਾਂ, ਚੱਲ ਮੈਂ ਇਹ ਨਹੀਂ ਕਹਿੰਦੀ ਵੀ ਬਹੂ 'ਚ ਵੀ ਹੈ ਨਹੀਂ, ਬਹੂ 'ਚ ਵੀ ਹੈਗਾ। ਬਹੂ ਇੰਨੀ ਗੱਲ ਤਾਂ ਕਹਿ ਸਕਦੀ ਆ, ਚੱਲ ਜੇ ਉਹ ਆਪਾਂ, ਹਾਂ, ਵੀ ਬਹੂਆਂ ਤਾਂ ਖੁਸ਼ ਹੁੰਦੀਆਂ ਹੀ ਨੇ, ਫਿਰ ਤੈਨੂੰ ਪਤਾ ਹੀ ਆ। ਹਾਂ, ਬਹੂਆਂ ਤਾਂ ਇਹ ਹੁੰਦਾ ਵੀ ਕਦ ਆਹ ਬਰੋਟਾ ਪੱਟ ਹੋਵੇ, ਕਦ ਇਹ ਨਹਿਰ 'ਚ ਗਿਰੇ। ਹਾਂ, ਇਹ ਤਾਂ ਪਿੱਪਲੇ ਦੱਸਦੀਆਂ ਨੇ ਬੁੜੀਆਂ ਨੂੰ। ਹਾਂ, ਫਿਰ ਇਹ ਗੱਲ, ਤੂੰ ਮੇਰੀ ਗੱਲ ਸੁਣ, ਤੂੰ ਮੈਨੂੰ ਫੋਨ ਨੰਬਰ ਦੇ। ਪਹਿਲਾਂ ਤਾਂ ਫੋਨ ਤੇ ਮਾਂ ਬਾਪ ਨਾਲ ਗੱਲਾਂ ਕਰਦੀ ਆਂ ਸਾਰੀਆਂ, ਦੱਸੂ। ਹੈਂ? ਹਾਂ, ਵੀ ਭਾਈ ਤੁਹਾਡਾ ਜਮਾਈ ਔਰ ਤੁਹਾਡੀ ਕੁੜੀ ਤੁਹਾਡੀ ਕੁੜਮਣੀ ਨੂੰ ਘਰੋਂ ਕੱਢਦੇ ਨੇ। ਫੇਰ ਕਰੂੰਗਾ ਉਹਦੇ ਕੁੜਮਾਂ ਨੂੰ ਫੋਨ। ਹਾਂ, ਇਹ ਤਾਂ ਤੇਰੀ ਤਾਣੀ ਮੈਂ ਸੁਲਝਾਊਂ, ਕਿਸੇ ਤੋਂ ਨਹੀਂ ਸੁਲਝਣੀ ਹੈਗੀ। ਠੀਕ ਆ, ਮੈਨੂੰ ਹਾਕਾਂ ਪੈਂਦੀਆਂ ਨੇ ਥੱਲੇ, ਮੈਂ ਜਾਣਾ, ਇੰਨਾ ਟਾਈਮ ਨਹੀਂ ਹੈਗਾ ਮੇਰੇ ਕੋਲੇ ਵੀ। ਆਹੋ, ਤੂੰ ਅੱਜ ਦੀ ਰਾਤ ਇੱਥੇ ਕੱਟ, ਕਿਤੇ ਨਹੀਂ।